ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ, ਤੇ ਬਾਈ ਗੁਰਪ੍ਰੀਤ ਤਲਵੰਡੀ ਵਾਲਾ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਤੇ ਕਿੰਨੇ ਟਰੈਕਟਰ ਲੈ ਕੇ ਆਇਆ। ਸਤਿ ਸ਼੍ਰੀ ਅਕਾਲ ਬਾਈ ਗੁਰਪ੍ਰੀਤ, ਠੀਕ ਹੋ ਬਾਈ?
ਠੀਕ ਹੈ, ਠੀਕ ਆ। ਤੇ ਗਰਮੀ ਬਾਹਲੀ ਕਰਾ ਰੱਖੀ ਹੈ।
ਬਾਹਲੀ ਗਰਮੀ ਆ?
ਹੋਰ।
ਕਦੇ ਕਦੇ ਨੇ ਠੰਡ ਵਾਲੀ ਆ ਨਾ।
ਨਹੀਂ, ਤੋਕੀ ਤਾਂ ਪਈ ਨਹੀਂ। ਹੋਰ ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿੰਨੇ ਟਰੈਕਟਰ ਆ ਜੀ ਅੱਜ?
ਟਰੈਕਟਰ ਹੈਗੇ ਆ ਬਈ ਆਪਣੇ ਕੋਲ 6-7।
6-7?
ਹਾਂ।
ਸਾਰੇ HR number?
ਹਾਂ।
ਠੀਕ ਹੈ ਜੀ।
ਟਰੈਕਟਰ ਚੰਗੇ ਆ ਸਾਰੇ।
ਸਾਰੇ ਚੰਗੇ ਆ ਜੀ।
ਹਾਂ।
ਤੇ ਜੇ ਗੱਲਬਾਤ ਕਰੀਏ ਬਾਈ ਜੀ ਲੋਨ ਦਾ?
ਲੋਨ ਆਪਣੇ ਟਰੈਕਟਰਾਂ ਦੇ ਪੈਸੇ ਸਾਰਿਆਂ ਤੇ ਹੀ ਹੋ ਜਾਊਗਾ।
ਠੀਕ ਹੈ ਜੀ। ਬਾਕੀ ਸਿਬਲ ਦੇ ਡਿਪੈਂਡ, ਪੁਰਾਣਾ ਟਰੈਕਟਰ ਵੀ ਕੱਟਿਆ ਤੇ ਬਾਕੀ ਸਿਬਲ ਤੇ ਡਿਪੈਂਡ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ। ਹਾਂ। ਹਾਂ, ਉਹ ਕੋਈ ਸਿਬਲ ਸਹੀ ਹੋਊਗਾ ਤਾਂ ਹੋਊਗਾ, ਤਾਂ ਫੇਰ ਗੱਲ ਹੀ ਹੈ।
ਠੀਕ ਹੈ ਜੀ। ਤੇ ਜੇ ਟਰੈਕਟਰ ਕਿਸੇ ਨੇ ਪੁਰਾਣਾ ਲੈਣਾ ਹੋਵੇ, ਮਤਲਬ ਤੁਸੀਂ ਤੁਹਾਨੂੰ ਵੇਚਣਾ ਹੋਵੇ ਤਾਂ ਵੀ ਵੇਚ ਲੈ?
ਹਾਂ, ਕੋਈ ਬਾਤ ਲੈ ਲਾਂਗੇ।
ਠੀਕ ਹੈ ਜੀ। ਚਲੋ ਵੀ ਵੀਡੀਓ ਸਟਾਰਟ ਕਰਦੇ ਹਾਂ ਆਪਾਂ ਅਰਜਨ ਤੋਂ। ਡੀਲੈਕਸ ਮਾਡਲ ਵਾਲਾ ਗਾ ਤੇ 605 DI HR 24 number ਹੈਗਾ। ਟਰੈਕਟਰ ਦੀ ਕੰਡੀਸ਼ਨ ਚਾਰੇ ਪਾਸੇ ਘੁੰਮ ਕੇ ਦਿਖਾ ਦੇ। ਤੇ ਟਾਇਰ ਬਾਈ ਜੀ?
ਟਾਇਰ ਮੂਹਰਲੇ ਨਵੇਂ ਆ, ਮਗਰਲੇ ਟਾਇਰ 95 ਪੈਸੇ ਹੋਣਗੇ।
ਲੈ ਬਈ, ਮੂਹਰਲੇ ਜਮਨ ਨਵੇਂ ਨੇਗੇ ਤੇ ਮਗਰਲੇ ਹੈਗੇ ਨੇਗੇ 95 ਪੈਸੇ, ਨਵੇਂ ਵਰਗੇ ਪੈਣਗੇ ਮਗਰਲੇ ਬਈ। ਬਾਕੀ ਕੰਡੀਸ਼ਨ 16 ਦੇ ਟਾਇਰਾਂ ਜਾਣਾ ਬਾਈ ਜੀ?
ਹਾਂ, 16 ਦੇ।
ਤੇ ਰੰਗ ਪੇਂਟ ਦਾ ਬਾਈ ਜੀ?
ਪੇਂਟ ਬਈ ਹੋਇਆ ਮਾੜਾ ਮੋਟਾ, ਜਿਵੇਂ ਹੁਣ ਆਹ ਚੀਜ਼ਾਂ ਜੀਆਂ ਲਾ ਲਓ ਹੋ ਜਾਂਦੀਆਂ ਜਿਹੜੀਆਂ ਟੁੱਟ ਜਾਂਦੀਆਂ।
ਠੀਕ ਆ, ਪੱਤੀਆਂ ਪੁੱਤੀਆਂ ਜਿਹੀਆਂ ਮੜੇ ਹਨਾ।
ਹਾਂ, ਸਿਲਵਰ ਜੇ, ਹਾਂ, ਹੋ ਜਾਂਦੀਆਂ। ਹੋਰ ਨਹੀਂ ਹੋਇਆ ਕਿਤੇ ਥੱਲੇ ਥੁੱਲੇ ਰੀਜਨਲ ਸਾਰਾ।
ਠੀਕ ਆ, ਬਾਕੀ ਸਾਰਾ ਓਰੀਜਨਲ ਹੈਗਾ।
ਹਾਂ।
ਠੀਕ ਹੈ ਜੀ। ਪਾਵਰ ਸਟੀਅਰਿੰਗ ਆ ਤੇ ਮਾਡਲ 19 ਹੈਗਾ ਤੇ ਕੀ ਡਿਮਾਂਡ ਆ ਬਾਈ?
ਹਾਂ, 19 ਮਾਡਲ ਆ, ਟੌਪ ਚ ਆ ਗਿਆ ਇਹ। ਡਿਮਾਂਡ ਇਹਦੀ ਹੈਗੀ ਹੈ 5 ਲੱਖ ਤੇ 60,000 ਹੈ, ਆਪਾਂ 5 ਲੱਖ ਤੇ 30,000 ਦਾ ਦੇ ਦਾਂਗੇ।
ਠੀਕ ਹੈ ਜੀ। ਲੈ ਵੀ 5,60,000 ਰੁਪਏ ਡਿਮਾਂਡ ਆ, 30,000 ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ 5 ਲੱਖ। ਤੇ ਬਾਕੀ ਮੌਕੇ ਤੇ ਮਾਣ ਤਾਨ ਹੋਰ ਵੀ ਹੋ ਜਾਏਗਾ। 30,000 ਰੁਪਏ ਦੀ ਪਹਿਲੇ ਟਰੈਕਟਰ ਦੇ ਛੂਟ ਆ ਕਿ ਬਾਕੀ ਵੀ ਬਾਈ ਨੇ ਦੱਸਤਾ ਤੁਹਾਨੂੰ। ਤੇ ਅੱਗੇ ਬਈ Swaraj 855 4 star reverse PTO power steering ਆ।
ਪਾਵਰ ਸਟੀਅਰਿੰਗ, ਹਾਂ।
ਠੀਕ ਆ ਜੀ। ਤੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ।
ਡਿਸਟ੍ਰੀਬਿਊਟਰ ਲੱਗਿਆ ਇਹਦੇ। ਹਾਂ।
ਠੀਕ ਆ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਇਹਦੇ?
ਟਾਇਰ ਇਹਦੇ ਬਈ ਮੂਹਰੇ ਤਾਂ ਨਾਲ ਦੀ ਆ, ਜਿੰਨੇ ਹੈਗੇ ਆ, ਮਗਰਲੇ ਟਾਇਰ ਹੋਣਗੇ ਇਹਦੇ ਮੰਨ ਵੀ ਅੱਧੋ ਕੁ ਜ਼ਿਆਦੇ ਥੋੜੇ।
ਠੀਕ ਆ ਜੀ। ਤੇ ਮਾਡਲ ਹੈਗਾ ਜੀ?
ਹਾਂ, ਅੱਧਾ ਹੀ ਮੰਨ ਲਓ। ਮਾਡਲ 11।
ਲੈ ਵੀ 11 ਮਾਡਲ ਆ, ਨਾਲ ਦੇ ਟਾਇਰ ਨੇਗੇ ਅਗਲੇ। ਤੇ ਬਾਕੀ ਜੇ ਆਪਾਂ ਚਾਲ ਚਲਾਵੇ ਦੀ ਗੱਲ ਕਰੀਏ 1586।
ਡੈਕ ਡੁੱਕੇ ਮਿਊਜ਼ਿਕ ਦੇ ਦਾਂਗੇ ਨਾਲ ਹੀ ਇਹਦੇ।
ਠੀਕ ਆ ਜੀ। ਤੇ ਡੈਕ ਡੁੱਕ ਲੱਗਿਆ ਹੋਇਆ ਹੈਗਾ ਤੇ ਡਿਸਟ੍ਰੀਬਿਊਟਰ ਲੱਗਿਆ, 11 ਮਾਡਲ ਆ ਤੇ ਕੀ ਡਿਮਾਂਡ ਆ ਬਾਈ?
ਡਿਮਾਂਡ ਤਾਂ ਜੀ 3,95,000 ਹੈ, 3,80,000 ਦਾ ਦੇ ਦਾਂਗੇ। 80,000 ਹੋਰ ਲੈਸ ਕਰ ਦਾਂਗੇ।
3,80,000। ਲੈ ਵੀ ਹੋਰ ਵੀ ਲੈਸ ਹੋ ਜਾਏਗਾ।
ਟਰੈਕਟਰ ਚੰਗਾ।
ਇੱਕ ਟਰੈਕਟਰ ਵੀ ਚੰਗਾ ਗਾ, ਬਾਕੀ ਨਾਲ ਦੇ ਟਾਇਰਾਂ ਜਗਾ ਬਾਈ ਜੀ, ਸਮਾਈ ਚ ਚੱਲਿਆ ਹੋਇਆ ਟਰੈਕਟਰ ਹੈਗਾ, ਓਕੇ ਰਿਪੋਰਟ ਚ ਹੈਗਾ ਤੇ ਕੰਡੀਸ਼ਨ ਓਕੇ ਬਾਈ, ਸਾਫ ਆ ਜੀ।
ਹਾਂ ਹਾਂ, ਲੈ ਜਾਓ ਬਾਈ, ਟਰੈਕਟਰ ਚੰਗਾ ਹੈ, ਪੂਰਾ ਗਾਰੰਟੀ ਵਾਲਾ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ।
ਤੇ ਅੱਗੇ ਬਈ ਸੋਨਾਲੀਕਾ 750 ਦਾ, ਤੇ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ ਬਾਈ ਜੀ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 13 ਮਾਡਲ ਹੈ।
ਲੈ ਵੀ 13 ਮਾਡਲ ਹੈਗਾ, ਕੰਡੀਸ਼ਨ ਦਾ ਇਹ ਵੀ ਪੂਰਾ ਸਾਫ ਪਿਆ ਹੈਗਾ ਤੇ ਪਾਵਰ ਸਟੀਅਰਿੰਗ ਆ ਬਾਈ ਜੀ ਤੇ ਸਿੰਗਲ ਡਿਸਟ੍ਰੀਬਿਊਟਰ ਬਾਈ ਜੀ?
ਹਾਂ ਹਾਂ, ਨਾ, ਡਬਲ।
ਡਬਲ ਹੈ, ਡਬਲ ਡਿਸਟ੍ਰੀਬਿਊਟਰ ਹੈਗਾ, 13 ਮਾਡਲ ਹੈਗਾ ਤੇ ਰੰਗ ਪੇਂਟ ਦਾ ਜੀ?
ਹਾਂ, ਪੇਂਟ ਨਹੀਂ ਹੋਇਆ।
ਠੀਕ ਹੈ ਜੀ। ਤੇ
ਨਾਲ ਦੇ ਟਾਇਰ ਟੂਰ ਹਜੇ ਤਾਂ ਆਪਣੇ ਕੋਲ ਟਰੈਕਟਰ ਆਇਆ ਹੀ ਕੱਲ ਹੈ।
ਠੀਕ ਹੈ ਜੀ, ਨਾਲ ਦੇ ਟਾਇਰ ਟੂਰ ਹੈਗੇ ਤੇ ਕੱਲ ਹੀ ਆਇਆ ਬਾਈ ਕਹਿੰਦਾ। ਤੇ ਕੀ ਡਿਮਾਂਡ ਆ ਬਾਈ ਜੀ?
ਹਾਂ, ਇਹ ਡਿਮਾਂਡ ਤਾਂ ਜੀ 3.65 ਹੈ, ਦੇ ਦਿਆਂਗੇ ਆਪਾਂ 3,40,000 ਦਾ।
3,40,000 ਦਾ, 25-25 ਹਜ਼ਾਰ ਰੁਪਏ ਛੂਟ ਆ ਪਹਿਲੇ ਟਰੈਕਟਰ 'ਚ, 30,000 ਰੁਪਏ ਛੂਟ ਆ।
40,000 ਦਾ।
ਇੰਜਨ ਗੇਅਰ ਦਾ ਓਕੇ ਮਿਲੂਗਾ, ਹਰਿਆਣਾ ਨੰਬਰ HR 24।
ਹਾਂ, ਸਰਸਾ ਨੰਬਰ ਹੀ ਹੈ, ਸਾਰੇ ਕਾਗਜ਼ਾਂ ਦੀ ਜ਼ਿੰਮੇਵਾਰੀ ਹੈ।
ਠੀਕ ਹੈ, ਸਾਰੇ ਬਈ ਜਿੰਨੇ ਹੈਗੇ ਟਰੈਕਟਰ 6 ਦੇ 6 ਹਰਿਆਣੇ ਨੰਬਰ ਦੇ ਨੇਗੇ 24। ਤੇ ਅੱਗੇ ਹੈਗਾ ਵੀ ਸੋਨਾਲੀਕਾ 750 ਦਾ, ਡੀਲੈਕਸ ਮਾਡਲ ਚ ਆ ਗਿਆ, ਸਿਕੰਦਰ ਮਾਡਲ ਆ ਗਿਆ ਨਾ ਬਾਈ ਜੀ?
3 ਸਪੀਡ ਆ, 55 HP ਉਸ।
ਠੀਕ ਹੈ ਜੀ, ਚੇਂਜਰ ਵਾਲਾ।
ਹਾਂ।
ਤੇ ਬਾਕੀ ਮੈਟਿੰਗ ਮੂਟਿੰਗ ਵਗੈਰਾ ਵਧੀਆ ਕੀਤੀ ਹੋਈ ਹੈਗੀ। ਤੇ 13 ਦੇ ਟਾਇਰਾਂ, 14 ਦੇ ਟਾਇਰਾਂ ਚ ਬਾਈ ਜੀ? ਤੇ ਠੀਕ ਹੈ ਜੀ, ਕਿੰਨੇ ਘੰਟੇ ਚੱਲੇ ਬਾਈ ਜੀ?
ਹਾਂ, ਨਾਲ ਦੀ ਟਾਇਰ ਇਹਦੇ। ਚੱਲਿਆ ਤਾਂ ਇਹ ਮੇਰਾ ਖਿਆਲ 1200 ਘੰਟਾ ਚੱਲਿਆ ਹੋਊ, 1250।
ਠੀਕ ਹੈ ਜੀ, ਇਹ ਤਾਂ ਜਿਵੇਂ ਆਪਾਂ ਕਹੀਏ ਤੁਹਾਨੂੰ ਗਾਰੰਟੀ ਹੈਗੀ ਟਰੈਕਟਰ।
ਨਵੇਂ ਹੀ ਆ ਟਰੈਕਟਰ ਹੀ ਨਵਾਂ, ਇਹ ਤਾਂ ਮੈਂ ਆਪਣੇ ਘਰੇ ਪਾਇਆ, ਜੇ ਬੰਦਾ ਭਾਵੇਂ ਪਾ ਕੇ ਵੀ ਨਾ ਲੈ ਜਾਵੇ।
ਠੀਕ ਹੈ, ਠੀਕ ਹੈ ਜੀ।
ਇਹ ਤਾਂ ਮੈਂ ਆਪਣੇ ਘਰੇ ਪਾਇਆ ਹੋਇਆ।
ਤੇ 21 ਮਾਡਲ ਹੈਗਾ ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ 6 ਲੱਖ ਹੈ ਜੀ।
ਹਾਂਜੀ।
ਟਰੈਕਟਰ ਇਹ ਆਪਾਂ ਦੇ ਦਿਆਂਗੇ 5,80,000 ਦਾ, ਹਾਂ ਜਾਂ ਨਾ?
ਹਾਂ ਜਾਂ ਨਾ, 5,80,000 ਦਾ। ਪਾਵਰ ਸਟੀਅਰਿੰਗ ਆ, ਰੰਗ ਪੇਂਟ ਦਾ ਬਾਈ ਕਹਿੰਦਾ ਓਰੀਜਨਲ ਹੈਗਾ, ਓਕੇ ਰਿਪੋਰਟ ਆ, ਫਸਟ ਪਾਰਟੀ ਦਾ, NOC ਹੱਥੋਂ ਹੱਥ ਆ ਜੀ।
ਹਾਂ।
ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ ਭੂਮੀ ਪੁੱਤਰ। ਅੱਗੇ ਭੂਮੀ ਪੁੱਤਰ ਤਾਂ ਤੁਸੀਂ ਬਹੁਤ ਸੁਣੇ ਹੋਣਗੇ ਬਾਈ ਜੀ, ਭੂਮੀ ਪੁੱਤਰ ਪਲੱਸ ਵਾਲਾ ਹੈਗਾ।
ਹਾਂ, ਪਲੱਸਾਂ 13 ਟਾਇਰਾਂ ਵਾਲਾ ਹੈ।
13 ਦੇ ਟਾਇਰਾਂ ਵਾਲਾ, ਉਹ 12 ਦੇ ਟਾਇਰਾਂ ਵਾਲੇ ਹੁੰਦੇ ਨੇ ਬਾਈ ਜੀ।
ਹਾਂ ਹਾਂ ਹਾਂ।
ਤੇ ਬੈਕ ਟਾਇਰ ਦੀ ਕਹਿਣ ਦੀ ਲੋੜ ਨਹੀਂ ਨਾ, ਨਵੇਂ ਵਾਂਗੂ ਪਏ ਨੇ ਨਾ ਜੀ, 90 95 ਪੈਸੇ ਟਾਇਰ ਪਏ ਨੇ।
ਹਾਂ, ਚਾਰੇ ਟਾਇਰ ਹੀ ਨਵੇਂ ਵਰਗੇ ਆ।
ਠੀਕ ਆ ਜੀ। ਤੇ ਇਹ ਮਾਡਲ ਬਾਈ ਜੀ?
ਮਾਡਲ 13।
13, ਪਾਵਰ ਸਟੀਅਰਿੰਗ ਵਾਲਾ।
ਹਾਂ, ਪਾਵਰ ਸਟੀਅਰਿੰਗ ਟਰੈਕਟਰ ਬਹੁਤ ਚੰਗਾ, ਬਹੁਤ ਚੰਗਾ ਜਿੰਨਾ ਕਹਿ ਦੇ,
ਲੈ ਬਈ, ਲੈ ਬਈ, ਪਾਵਰ ਸਟੀਅਰਿੰਗ ਆ, 13 ਮਾਡਲ ਹੈਗਾ।
ਕਿਤੇ ਨਿਸ਼ਾਨ ਵੀ ਨਹੀਂ ਲੱਗਿਆ ਕਲਮ ਦਾ, ਪਹਿਲੀ ਪਾਰਟੀ ਦਾ ਟਰੈਕਟਰ ਹੀ ਹੈ।
ਠੀਕ ਹੈ, ਪਹਿਲੀ ਪਾਰਟੀ ਦਾ ਇਹ ਵੀ।
ਹਾਂ।
ਚਲੋ ਬਈ ਜੀ, ਆਪਾਂ ਕਹਦੇ ਇੱਕ ਘਰ ਹੀ ਚੱਲਿਆ ਹੋਇਆ ਟਰੈਕਟਰ ਹੈਗਾ।
ਹਾਂ
ਇਹ ਵੀ HR 24 ਹੈ ਨਾ ਬਾਈ ਜੀ?
ਹਾਂ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ 2,98,000। ਇਹ ਆਪਾਂ ਟਰੈਕਟਰ ਦੇ ਦਾਂਗੇ 80,000 ਦਾ।
ਹਾਂਜੀ,
80 ਦਾ।
2,80,000 ਦਾ, 18,000 ਰੁਪਏ ਛੂਟ ਹੋ ਗਈ। ਘੁੰਮ ਕੇ ਦਿਖਾ ਦੇ ਬਈ ਚਾਰੇ ਪਾਸਿਓਂ। ਤੇ 13 ਦੇ ਟਾਇਰਾਂ 'ਚ ਹੈਗਾ, ਟਾਇਰ ਵੀ ਵਧੀਆ ਕੰਪਨੀ ਦੇ ਨੇਗੇ, ਜੇ ਕੇ ਸੋਨਾ ਦੇ। ਚਲੋ ਵੀ ਓਕੇ ਓਕੇ ਰਿਪੋਰਟ ਆ ਗਈ, ਜਮਾ ਨਵਾਂ ਟਰੈਕਟਰ ਹੈਗਾ, ਫਸਟ ਪਾਰਟੀ ਦਾ ਹੈਗਾ।
ਟਰੈਕਟਰ ਵੀ ਨਵਾਂ ਬਾਈ, ਜਮਾ ਨਵਾਂ ਯਾਰ। ਹਾਂ,
ਤੇ ਅੱਗੇ ਬਈ ਸੋਨਾਲੀਕਾ DI 35 ਦਾ, ਤੇ 39 HP ਜਗ੍ਹਾ, ਸਿਕੰਦਰ ਮਾਡਲ ਹੈਗਾ, HDM ਵਾਲਾ, ਹੈਵੀ ਡਿਊਟੀ ਮਾਈਲੇਜ ਵਾਲਾ। ਤੇ ਇਹ
ਇਹ 22 ਮਾਡਲ ਆ ਗਿਆ ਸਿਕੰਦਰ, ਜਮਾ ਟੌਪ ਹੈ।
ਟੌਪ ਮਾਡਲ। ਬਾਕੀ ਪੈਰਦਾਨ ਵਗੈਰਾ ਦਿਖਾ ਦੇ ਬਾਈ।
ਨਾਲ ਦੇ ਟਾਇਰ ਟੂਰ ਇਹਦੇ।
ਠੀਕ ਹੈ ਜੀ। ਤੇ ਚੱਲ ਚਲਾ 1500 ਘੰਟਾ ਸਮਾਈ ਚ ਚੱਲਿਆ ਹੋਇਆ ਟਰੈਕਟਰ ਹੈਗਾ ਜੀ, ਹਨਾ?
1500 ਘੰਟਾ ਚੱਲਿਆ। ਹਾਂ ਹਾਂ, ਜਮਾ ਹੀ ਨਵਾਂ ਟਰੈਕਟਰ ਹੈ।
ਏਜੰਸੀ ਚੋਂ ਕੱਢਿਆ ਤੇ ਬਾਅਦ ਚ ਬਾਈਆਂ ਕੋਲੇ ਆ ਗਿਆ। ਹਰਿਆਣਾ ਨੰਬਰ ਹੈਗਾ ਤੇ ਫਸਟ ਪਾਰਟੀ ਦਾ, ਤੇ 22 ਮਾਡਲ ਤੇ ਡਿਮਾਂਡ ਬਾਈ ਜੀ?
ਇਹ ਵੀ ਪਹਿਲੀ ਪਾਰਟੀ ਦਾ ਹੀ ਹੈ। ਡਿਮਾਂਡ ਇਹਦੀ ਹੈਗੀ ਆ 4 ਲੱਖ ਤੇ
95,
95। ਇਹ ਦੇ ਦਾਂਗੇ ਆਪਾਂ 4,80,000 ਦਾ, ਹੋਰ ਲੈਸ ਕਰ ਦਾਂਗੇ।
4 ਲੱਖ, ਹੋਰ ਲੈਸ ਕਰ ਦਾਂਗੇ।
ਹਾਂ, 5000 ਹੋਰ ਲੈਸ ਕਰ ਦਾਂਗੇ ਵੀਡੀਓ ਦੇਖ ਕੇ ਆਉਂਦਾ ਜੀ।
ਲੈ ਵੀ ਇੱਧਰ ਦਿਖਾ ਦੇ। ਇਹ ਬੰਦਾ ਨਾ ਬਾਈ ਜੀ ਇਦਾਂ ਦਾ ਗਾ, ਜੇ ਆਪਣੀ ਵੀਡੀਓ ਦੇਖ ਕੇ ਆਉਂਗੇ, ਨਾਮ ਲੈ ਦਿਓ ਆਪਣਾ ਨਾ ਬਾਈ, ਫੁੱਲ ਮਾਨਤਾਨ ਕਰ।
ਹਾਂ, ਸ਼ਾਰਟਕਟ ਆਪਾਂ ਨੂੰ ਉਹ ਦਿਖਾ ਦੇ, 5000 ਲੈਸ ਕਰ ਦਾਂਗੇ ਵੀਡੀਓ ਦੇਖ ਕੇ। ਕੋਈ ਟਰੈਕਟਰ ਹੈ।
ਠੀਕ ਹੈ ਜੀ। ਕੋਈ ਵੀ ਟਰੈਕਟਰ ਬਾਈ ਕਹਿੰਦਾ ਫੁੱਲ ਮਾਨਤਾਨ ਕਰਕੇ ਤੋਰਾਂਗੇ। ਤੇ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ।
ਲੋਕੇਸ਼ਨ ਬਾਈ ਆਪਣੀ ਮੰਡੀ ਹੈਗੀ ਆ ਪੈਟਰੋਲ ਪੰਪ ਦੇ ਸਾਹਮਣੇ ਭਾਰਤ ਦੇ।
ਠੀਕ ਹੈ ਜੀ,
ਟਰੈਕਟਰ ਆਪਣੇ Talwandi Sabo ਇੱਥੇ ਹੀ, ਖੰਡਾ ਚੌਂਕ ਵਾਲੇ ਆਪਣਾ ਨੌਰਾ ਇੱਥੇ ਹੀ ਹੁੰਦੇ ਨੇ।
ਠੀਕ ਹੈ ਜੀ,
ਨੰਬਰ ਆਪਣਾ ਹੈਗਾ 9592219530।
ਠੀਕ ਹੈ ਬਾਈ, ਠੀਕ ਹੈ ਬਾਈ ਗੁਰਪ੍ਰੀਤ, ਬਹੁਤ ਬਹੁਤ ਧੰਨਵਾਦ। ਚਲੋ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸ ਦਿਓ ਕਿਵੇਂ ਲੱਗੀ ਵੀਡੀਓ, ਤੇ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।